ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Bus Stand ਤੋਂ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਔਰਤ ਵੱਲੋਂ ਤਿੰਨ ਕੁੜੀਆਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਔਰਤ ਨਜ਼ਰ ਆ ਰਹੀ ਹੈ ਤੇ ਤਿੰਨ ਕੁੜੀਆਂ ਵੱਲ ਤਿੰਨ ਕੁੜੀਆਂ ਨੂੰ ਉਸ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾ ਰਿਹਾ, ਤੇ ਕਾਰਨ ਜਿਹੜਾ ਪਤਾ ਲੱਗਿਆ ਕਿ ਉਸ ਦਾ ਔਰਤ ਦਾ ਇਹ ਕਹਿਣਾ ਕਿ ਇਹ ਤਿੰਨ ਕੁੜੀਆਂ ਮੇਰੀ ਕੁੜੀ ਨੂੰ ਪਰੇਸ਼ਾਨ ਕਰਦੀਆਂ ਸਨ, ਉਸ ਤੋਂ ਪੈਸੇ ਤੱਕ ਖੋਹਦੀਆਂ ਸਨ, ਉਸ ਦਾ ਸਮਾਨ ਖੋਹਦੀਆਂ ਸਨ।
ਅਸੀਂ ਤਾਂ ਮੁੰਡਿਆਂ ਨੂੰ
ਜਿਸ ਤੋਂ ਬਾਅਦ ਮਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ, ਮਾਂ ਗੁੱਸੇ ਦੇ ਵਿੱਚ ਆਉਂਦੀ ਹੈ ਤੇ Bus Stand ਉਹ ਪਹੁੰਚ ਜਾਂਦੀ ਹੈ, ਜਿੱਥੇ ਮਾਂ ਵੱਲੋਂ ਇਹਨਾਂ ਤਿੰਨੇ ਕੁੜੀਆਂ ਨੂੰ ਫੜ ਕੇ ਲਗਾਤਾਰ ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਲੋਕ ਇਕੱਠੇ ਹੋ ਜਾਂਦੇ ਨੇ, ਪਰ ਕੋਈ ਵੀ ਇਸ ਕੁੱਟਮਾਰ ਜਿਹੜੀ ਹੁੰਦੀ ਹੈ ਇਸ ਦੇ ਵਿੱਚ ਨਹੀਂ ਆਉਂਦਾ। ਉਸ ਔਰਤ ਨੂੰ ਵੀ ਨਹੀਂ ਰੋਕਿਆ ਜਾਂਦਾ, ਤਿੰਨ ਕੁੜੀਆਂ ਨੂੰ ਵੀ ਨਹੀਂ ਛਡਾਇਆ ਜਾਂਦਾ। ਪਰ ਤੁਹਾਨੂੰ ਦੱਸ ਦਈਏ ਕਿ ਬਾਅਦ ਦੇ ਵਿੱਚ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆਵੇਗੀ, ਉਸ ਦੇ ਵਿੱਚ ਪੁਲਿਸ ਮੁਲਾਜ਼ਮ ਨਜ਼ਰ ਆਉਂਦੇ ਨੇ, ਜਿਹੜੇ ਕਿ ਇਸ ਮਾਮਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਕੁੜੀਆਂ ਨੂੰ ਬਾਅਦ ਦੇ ਵਿੱਚ ਤਿੰਨ ਪਹੀਆ ਵਾਹਨ ਦੇ ਵਿੱਚ ਲਿਜਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜੋ ਹੁਣ ਜਾਣਕਾਰੀ ਮਿਲੀ ਹੈ ਕਿ ਇਹਨਾਂ ਦਾ ਫਿਲਹਾਲ ਮਾਮਲਾ ਨਿਪਟ ਚੁੱਕਾ ਹੈ, ਪਰ ਵੱਡੀ ਖਬਰ ਜਿਹੜੀ ਇਹ ਹੈ ਕਿ Bus Stand ਦੇ ਵਿੱਚ ਇਸ ਤਰ੍ਹਾਂ ਦੀ ਕੁੱਟਮਾਰ ਕੀ ਜਾਇਜ਼ ਹੈ? ਲੜਕੀਆਂ ਨੂੰ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਫਿਰ ਨਹੀਂ, ਇਹ ਵੀ ਵੱਡੇ ਸਵਾਲ ਨੇ। ਪਰ ਤੁਹਾਨੂੰ ਦੱਸ ਦਈਏ ਕਿ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। Bus Stand ਦੀ ਇਹ ਵੀਡੀਓ ਜਿਹੜੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਤਿੰਨ ਕੁੜੀਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੀ ਕੁੱਟਮਾਰ ਇੱਕ ਔਰਤ ਵੱਲੋਂ ਕੀਤੀ ਜਾ ਰਹੀ ਹੈ ਤੇ ਉਸ ਔਰਤ ਦਾ ਕਹਿਣਾ ਹੈ ਕਿ ਇਹ ਮੇਰੀ ਬੇਟੀ ਨੂੰ ਪਰੇਸ਼ਾਨ ਕਰਦੀਆਂ ਨੇ। ਉਹ ਜਦੋਂ ਜਾਂਦੀ ਹੈ, ਰਸਤੇ ਦੇ ਵਿੱਚ ਉਸ ਨੂੰ ਘੇਰਿਆ ਜਾਂਦਾ ਹੈ ਤੇ ਉਸ ਤੋਂ ਪੈਸੇ ਖੋਹੇ ਜਾਂਦੇ ਨੇ, ਉਸ ਦਾ ਸਮਾਨ ਖੋਹਿਆ ਜਾਂਦਾ। ਇਸ ਗੱਲ ਨੂੰ ਲੈ ਕੇ ਮਾਂ ਦਾ ਪਾਰਾ ਵੱਧ ਜਾਂਦਾ ਹੈ ਤੇ ਜਦੋਂ ਮਾਂ ਨੂੰ ਇਹ ਗੱਲ ਆਪਣੀ ਧੀ ਦੇ ਦੁਆਰਾ ਪਤਾ ਲੱਗਦੀ ਹੈ ਤਾਂ ਫਿਰ ਮਾਂ Bus Stand ਪਹੁੰਚ ਜਾਂਦੀ ਹੈ ਤੇ ਉਹਨਾਂ ਤਿੰਨ ਕੁੜੀਆਂ ਦਾ ਬਹੁਤ ਮਾੜਾ ਹਸ਼ਰ ਹੁੰਦਾ ਹੈ। ਉਹ ਕੁੜੀਆਂ ਰੋਂਦੀਆਂ ਕੁਰਲਾਉਂਦੀਆਂ ਵੀ ਨੇ, ਮਾਫੀ ਵੀ ਮੰਗਦੀਆਂ ਨੇ, ਦੁਹਾਈ ਵੀ ਦਿੰਦੀਆਂ ਨੇ, ਪਰ ਮਾਂ ਵੱਲੋਂ, ਜਿਹੜੀ ਉਸ ਕੁੜੀ ਦੀ ਮਾਂ ਹੁੰਦੀ ਹੈ, ਉਸ ਵੱਲੋਂ ਲਗਾਤਾਰ ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤੇ ਬਾਅਦ ਦੇ ਵਿੱਚ ਕਾਫੀ ਦੇਰ ਬਾਅਦ ਦੱਸਿਆ ਜਾ ਰਿਹਾ ਕਿ ਪੁਲਿਸ ਉੱਥੇ ਪਹੁੰਚਦੀ ਹੈ ਤੇ ਜਿਸ ਤੋਂ ਬਾਅਦ ਇਹਨਾਂ ਕੁੜੀਆਂ, ਜਿਹੜੀਆਂ ਤਿੰਨ ਕੁੜੀਆਂ ਕੁੱਟਮਾਰ ਦਾ ਸ਼ਿਕਾਰ ਹੁੰਦੀਆਂ ਨੇ, ਉਹਨਾਂ ਨੂੰ ਤਿੰਨ ਪਹੀਆ ਵਾਹਨ ਦੇ ਵਿੱਚ ਲਿਜਾਇਆ ਜਾਂਦਾ ਤੇ ਉਹ ਤਿੰਨ ਪਹੀਆ ਵਾਹਨ ਦੇ ਵਿੱਚ ਬੈਠੀਆਂ ਵੀ ਕਾਫੀ ਰੌਲਾ ਪਾਉਂਦੀਆਂ ਨੇ ਤੇ ਕੁੱਟਮਾਰ ਕਰਨ ਵਾਲੀ ਉਸ ਔਰਤ ਤੇ ਵੀ ਕਈ ਇਲਜ਼ਾਮ ਲਾਉਂਦੀਆਂ ਨੇ, ਗੰਭੀਰ ਇਲਜ਼ਾਮ ਲਾਉਂਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੁਣ ਦੀ ਫਿਲਹਾਲ ਦੀ ਘੜੀ ਗੱਲ ਕਰੀਏ ਤਾਂ ਇਹਨਾਂ ਦੋਹਾਂ ਧਿਰਾਂ ਦਾ ਆਪਸੀ ਨਿਪਟਾਰਾ ਹੋ ਚੁੱਕਾ ਹੈ। ਪਰ ਵੱਡੇ ਸਵਾਲ ਨੇ ਕਿ Bus Stand ਦੇ ਵਿੱਚ ਇੱਕ ਔਰਤ ਵੱਲੋਂ ਸ਼ਰੇਆਮ ਦਿਨ ਦਿਹਾੜੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਲੋਕ ਉੱਥੇ ਖੜੇ ਦੇਖਦੇ ਰਹਿੰਦੇ ਨੇ। ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੋ।
ਅਸੀਂ ਤਾਂ ਮੁੰਡਿਆਂ ਨੂੰ ਨਹੀਂ ਰਲਣ ਦਿੰਦੇ ਨਸ਼ੇੜੀਆਂ ਨਾਲ, ਸਾਨੂੰ ਕੁੜੀਆਂ ਐਤਵਾਰ ਨਿਕਲਦੇ ਇਹ।
ਗੱਡੋ ਕੋਈ ਨਹੀਂ ਬਾਈ, ਇਹਨਾਂ ਬਹੁਤ ਪਾਇਆ ਹੋਇਆ ਨਾ ਪੰਜ ਛੇ ਦਿਨਾਂ ਦਾ, ਤਸੱਲੀ ਹੋ ਗਈ ਇਹਨਾਂ ਦੀ।
ਕਿੱਥੋਂ ਦੀਆਂ ਰਹਿਣ ਵਾਲੀਆਂ ਤੁਸੀਂ? ਕਿਵੇਂ ਆਈਆਂ ਸੀ ਰਾਮਪੁਰੇ?
ਉਦਾਂ ਹੀ ਆਏ, ਉਦਾਂ ਹੀ ਆਏ।
ਹੈ?
ਨਹੀਂ, ਮੈਂ ਭੱਜਣਾ ਨਹੀਂਗਾ। ਹੋਰ ਇਹਨਾਂ ਨੂੰ ਪੁੱਛ।
ਆ ਖੜੀਆਂ।
ਅਜੇ ਮਾਰਦੀ ਆ ਲੈ।
ਚਾਰ ਪੰਜ ਜਣੇ ਆਈ।
ਵਿਆਹ ਹੋਇਆ, ਬੁਲਾ ਉਹਨੂੰ, ਬੁਲਾਈ ਉਹਨੂੰ। ਆਂਟੀ, ਹੱਥ ਨਹੀਂ ਲਾਣਾ।
ਆਂਟੀ ਵਾ ਮਾਂ।
ਹੱਥ ਨਹੀਂ ਲਾਉਣਾ ਤੇਰੇ। ਮਾਰ ਇਹਨਾਂ ਦੀ ਕੁੜੀ ਆਸ਼ਕੀ ਕਰਦੀ ਆ। ਕਿਹੜੀ ਆਸ਼ਕੀ ਕਰਦੀ ਆ?
ਓਏ, ਇੱਕ ਮਿੰਟ।
ਤੂੰ ਦੱਸੇਗਾ ਮੈਨੂੰ ਹੁਣ ਕਰਨਾ।
ਤੈਨੂੰ ਵੀ ਦੇਖੂਗੀ ਸਾਰਿਆਂ ਨੂੰ।
ਭਾਈ, ਜਾਓ ਜਾਓ।
<laughs>